ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਜਿਵੇਂ ਕਹਿੰਦੇ ਆ, ਆਪਣੇ ਦੇਸ਼ ਦੇ ਵਿੱਚ ਹੁਣ ਨਾ ਹਰਿਆਲੀ ਤੇ ਦਰਖਤ ਖਤਮ ਹੁੰਦੇ ਜਾਂਦੇ ਨੇ, ਤੇ ਸਾਡੇ ਪਿੰਡ ਦੇ ਵਿੱਚ ਅੱਜ ਦਰਖਤਾਂ ਦੀ ਫ੍ਰੀ ਸੇਵਾ ਕੀਤੀ ਹੈ ਬਾਈ, 600 ਬੂਟਾ ਹੈਗਾ। ਤੇ ਬਾਈ ਆਪਣਾ ਐਂਡ ਤੇ ਅਖੀਰ ਦਾ ਵੀ ਇਹੀ ਮਤਲਬ ਸਾਂਭਣਗੇ ਆਪਾਂ ਨੂੰ, ਠੀਕ ਆ। ਤੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ 600 ਬੂਟਾ ਲਿਆਂਦਾ ਗਿਆ, ਜਿਹੜਾ ਕਿ ਹਰ ਇੱਕ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਵੰਡਿਆ ਗਿਆ। ਤੇ ਬਾਈ ਹਰੇਕ ਦੋ ਦੋ ਬੂਟੇ, ਚਾਰ ਚਾਰ ਬੂਟੇ ਹਰੇਕ ਲਾਓ। ਆਹ ਦੇਖੋ ਜੀ, ਲੈ ਹਰੇਕ ਤਰ੍ਹਾਂ ਦਾ ਬੂਟਾ ਹੈਗਾ।
ਦੋ ਕੁ ਤਾਂ ਸਫੈਦੇ ਦੇ ਦੇ।
ਲਓ ਜੀ, ਸਫੈਦੇ, ਡੇਕਾਂ ਵੀਰੇ, ਹਰੇਕ ਲਾਓ ਦੋ ਦੋ ਬੂਟੇ ਆਪਣੀ ਜ਼ਿੰਦਗੀ ਦੇ ਵਿੱਚ, ਹਰੇਕ ਖੇਤ ਘਰ ਵਿੱਚ।
ਹੋਰ ਲੈਣਾ?
600 ਬੂਟਾ, ਅਜੇ 400 ਬੂਟਾ ਆ ਰਿਹਾ ਕਹਿੰਦੇ। ਤੇ ਆਪਣਾ ਬਾਈ ਖੜਾ। ਬਾਈ, ਸਤਿ ਸ੍ਰੀ ਅਕਾਲ। ਤੇ ਬਾਈ, ਕਿੰਨੇ ਬੂਟੇ ਨੇ?
ਇਹ ਬਾਈ ਜੀ 600 ਬੂਟਾ ਲਿਆਂਦਾ ਜੀ।
ਅੱਛਾ, ਵੀ ਮਤਲਬ ਫ੍ਰੀ ਸੇਵਾ ਹੈ ਨਾ?
ਹਾਂਜੀ, ਬਿਲਕੁਲ ਫ੍ਰੀ ਸੇਵਾ ਜੀ।
ਠੀਕ ਆ ਬਾਈ, ਧੰਨਵਾਦ ਤੁਹਾਡਾ। ਲੈ ਬਾਈ, 600 ਬੂਟਾ ਹਰੇਕ ਬਾਈ ਆਪਣੀ ਜ਼ਿੰਦਗੀ ਦੇ ਵਿੱਚ, ਖੇਤ ਵਿੱਚ, ਘਰ ਵਿੱਚ ਹਰੇਕ ਬੂਟਾ ਲਾਓ। ਤੇ ਤੁਹਾਨੂੰ ਪਤਾ ਹੀ ਹੈ ਵੀ ਹਨਾ ਗਰਮੀ, ਮੀਂਹ, ਤੇ ਮੀਂਹ ਵੀ ਇਹਨਾਂ ਕਰਕੇ ਹੀ ਪੈਣਾ ਗਾ। ਆਪਣਾ ਗੁੱਡੀਆਂ ਫੂਕਦੇ ਨੇ, ਲੰਗਰ ਲਾਉਂਦੇ ਨੇ, ਕੋਈ ਫਾਇਦਾ ਨਹੀਂ ਵੀਰੇ। ਸਭ ਤੋਂ ਵੱਡਾ ਕੰਮ ਹੈਗਾ ਬੂਟੇ, ਇਹਨਾਂ ਕਰਕੇ ਆਪਣੇ ਮੀਂਹ ਪੈਣਾ ਬਾਈ।
ਨਹੀਂ, ਨਹੀਂ, ਠੀਕ ਆ।
ਮਨਪ੍ਰੀਤ ਵੀ ਪਹੁੰਚਿਆ ਬੂਟੇ ਲੈਣ ਵਾਸਤੇ।